ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਮੈਂ ਥੋੜ੍ਹਾ ਟਾਈਮ ਪਹਿਲਾਂ ਹੀ ਗੱਲ ਕਰਕੇ ਹਟਿਆ ਸੀਗਾ। ਮੈਂ ਨਾ ਫਰੈਸ਼ੀ ਭਾਜੀ ਤੇ ਆਪਣੇ ਇਟਲੀ ਵਾਲਾ ਵੀਰਾ ਜਿਹੜਾ, ਨੋਰਮਲੀ ਆਪਾਂ ਉਹਨਾਂ ਦੀ ਵੀਡੀਓ ਦੇਖਦੇ, ਮੈਂ ਹੁਣ ਤੱਕ ਵੀਰੇ ਉਹਨਾਂ ਨੂੰ ਮਤਲਬ ਰੋਸਟ ਕਰਦੇ ਦੇਖਿਆ ਨਾ, ਤੇ ਕਈ ਵਾਰੀ ਚੰਗਾ ਵੀ ਲੱਗਣਾ, ਕਈ ਵਾਰੀ ਮਤਲਬ ਲੱਗਣਾ ਵੀ ਵੀਰਾ ਮਤਲਬ ਜ਼ਿਆਦਾ ਉਹ ਕਰ ਗਿਆ, ਪਰ ਫੇਰ ਹੌਲੀ ਹੌਲੀ ਸਮਝ ਆਉਣ ਲੱਗਿਆ ਵੀ ਨਹੀਂ ਯਾਰ, ਠੀਕ ਆ, ਕਿਉਂਕਿ ਜਿਸ ਹਿਸਾਬ ਨਾਲ ਹੁਣ ਮਾਹੌਲ ਚੱਲ ਗਿਆ ਨਾ। ਚੱਕਰ ਪਤਾ ਕੀ ਹੈ ਜੀ, ਉਹ ਬੰਦਿਆਂ ਦੀ ਸੋਚ ਹੈ ਜਿਹੜੀ, ਉਹਨਾਂ ਨੂੰ ਉਹ ਸਮਝਣ ਦੇ ਲਈ ਵਾਕਈ ਉਹਨਾਂ ਦੇ ਲੈਵਲ ਦਾ ਹੋਣਾ ਜ਼ਰੂਰੀ ਆ। ਪਤਾ ਕੀ ਚੱਕਰ ਆ, ਅਸੀਂ ਅੱਜ ਇਹੀ ਗੱਲ ਕਹਿ ਕੇ ਛੱਡ ਦਿੰਦੇ ਹਾਂ, ਚਲੋ ਛੱਡ ਯਾਰ ਕੋਈ ਗੱਲ ਨਹੀਂ, ਚੱਲ ਛੱਡ ਯਾਰ ਕੋਈ ਗੱਲ ਨਹੀਂ। ਪਰ ਜਿਹੜੀਆਂ ਅੱਜ ਸਾਡੀ ਨਸਲ ਨੂੰ, ਸਾਡੀ ਪੰਜਾਬ ਨੂੰ ਜਾਂ ਸਾਡੇ ਯਾਰ ਜਿਸ ਹੱਦ ਤੱਕ ਬਦਨਾਮ ਕੀਤਾ ਗਿਆ ਨਾ, ਕੋਈ ਐਡਾ ਖਾਸ ਨਸ਼ਾ ਹੈ ਨਹੀਂ ਪੰਜਾਬ 'ਚ, ਕੋਈ ਇੰਨਾ ਖਾਸ ਗੈਂਗਸਟਰਵਾਦ ਹੈ ਨਹੀਂ। ਜਾਓ ਮਾੜਾ ਜਿਹਾ ਪੰਜਾਬ ਤੋਂ ਨਿਕਲੋ ਬਾਹਰ, ਪਤਾ ਲੱਗੂ ਵੀ ਬੁੜੀਆਂ ਤੱਕ ਅਫੀਮ ਖਾਂਦੀਆਂ, ਠੀਕ ਆ। ਆਪਣੇ ਜਿਹੜੇ ਡਰਾਈਵਰ ਵੀਰ ਨੇ ਨਾ, ਮੇਰਾ ਡੈਡੀ ਡਰਾਈਵਰ ਕਲਕੱਤੇ ਨੂੰ ਚੱਲਦੇ ਹੁੰਦੇ ਸੀਗੇ, ਉਹਨਾਂ ਨੂੰ ਪਤਾ ਮੁਰਗੀ ਦੇ ਪਿੱਛੇ ਬੰਦਾ ਮਾਰ ਦਿੰਦੇ ਸੀ। ਦਾਰੂ ਪੀਂਦੀਆਂ ਨੇ, ਬੁੜੀਆਂ ਪੀਂਦੀਆਂ ਨੇ ਯਾਰ, ਬਹੁਤ ਕੁਛ ਹੈ, ਜਾਣੀ ਆਪਣੇ ਨਾਲ ਤਾਂ ਬਦਨਾਮ ਕਰਦੇ ਆ। ਸੋ ਚਲੋ, ਕਿਉਂ ਮੈਂ ਕਹਿੰਦਾ ਵੀ ਵੀਰੇ ਉਹਨਾਂ ਦੀ ਲੈਵਲ 'ਤੇ ਜਾ ਕੇ ਸਾਨੂੰ ਸਮਝ ਆਉਣੀਆਂ ਨੇ ਉਹਨਾਂ ਦੀਆਂ ਗੱਲਾਂ, ਰੋਸਟ ਕਰਦੇ ਆ ਜਿਵੇਂ, ਕਿਉਂਕਿ ਵੀਰੇ ਅੱਜ ਜੇ ਕੋਈ ਰੋਕਣ ਵਾਲਾ ਉਹਨਾਂ ਨੂੰ ਹੈਗਾ, ਸਾਡੇ ਕੋਲ ਇੱਕ ਪ੍ਰੂਫ ਆ, ਕਿਉਂਕਿ ਅੱਜ ਤੋਂ ਅਸੀਂ ਸਦਾ ਨਹੀਂ ਰਹਿਣਾ। ਅੱਜ ਤੋਂ 50 ਸਾਲ, 100 ਸਾਲ ਬਾਅਦ ਇਹ ਵੀਡੀਓ ਇੱਦਾਂ ਹੀ ਪਈਆਂ ਰਹਿਣੀਆਂ ਨੈੱਟ 'ਤੇ, ਠੀਕ ਆ। ਜਦੋਂ ਮਤਲਬ ਕਿ ਕੋਈ ਆਵਾਜ਼ ਚੱਕੂਗਾ ਤੇ ਬਈ ਹਾਂ, ਆਹ ਗੰਦ ਇਹਨਾਂ ਨੇ ਪਾਇਆ ਇੱਦਾਂ, ਤੇ ਉਹਨੂੰ ਡਿਫੈਂਡ ਕਰਨ ਦੇ ਲਈ ਕੁਛ ਇੱਦਾਂ ਦੇ ਲੋਕ ਆਉਣਗੇ, ਲੈ ਜਦੋਂ ਸ਼ੁਰੂਆਤ ਹੋਈ ਸੀ ਉਦੋਂ ਕਿਉਂ ਨਹੀਂ ਬੋਲੇ, ਇੱਦਾਂ ਹੀ ਆ, ਇਹ ਕਲਚਰ ਆ, ਯੇ ਆ, ਵੋ ਆ, ਇਹ ਕਲਚਰ ਬਣਾ ਲੈਣਾ ਲੋਕਾਂ ਨੇ ਨੰਗਪੁਣਾ। ਸੋ ਵੀਰੇ ਉਹਨਾਂ ਦੀ ਵੀਡੀਓ ਪਈਆਂ ਹੋਣਗੀਆਂ, ਸੋ ਬੰਦਾ ਕਹਿ ਸਕਦਾ ਵੀ ਹਾਂ, ਕੋਈ ਸੀ ਉਸ ਟਾਈਮ ਵੀ ਬੋਲਣ ਵਾਲਾ, ਅਗਲੇ ਨੇ ਬੇਇੱਜ਼ਤੀਆਂ ਕੀਤੀਆਂ ਨੇ, ਇਹਨਾਂ ਨੂੰ ਰੋਕਿਆ ਵਾ ਇਹਨਾਂ ਨੂੰ। ਇਹਨਾਂ ਦੀਆਂ ਵੀਡੀਓ ਅੱਜ ਤੋਂ 100 ਸਾਲ ਬਾਅਦ ਇੱਕ ਚਪੇੜ ਦੀ ਤਰ੍ਹਾਂ ਵੱਜਣਗੀਆਂ ਬਈ ਹਾਂ, ਕੋਈ ਬੰਦੇ ਸੀਗੇ ਜੋ ਰੋਸਟ ਕਰਦੇ ਸੀ, ਇਹਨਾਂ ਨੂੰ ਰੋਕਦੇ ਸੀ ਅਸੀਂ। ਇਹ ਨੰਗਪੁਣਾ ਸਾਡੇ ਵਿੱਚ ਨਹੀਂ ਹੈਗਾ, ਕਿਉਂਕਿ ਕੋਈ ਵੀ ਚੀਜ਼ ਆ, ਉਹ 10-20 ਸਾਲ ਬਾਅਦ ਇਤਿਹਾਸ ਬਣ ਜਾਂਦੀ ਆ, ਠੀਕ ਹੈ, ਜੋ ਅਸੀਂ ਅੱਜ ਸੁਣ ਰਹੇ ਹਾਂ।
ਅਸੀਂ ਅੱਜ ਇੱਕ ਗੱਲ ਕਹਿ ਦਿੰਦੇ ਹਾਂ, ਫਲਾਨੀ ਚੀਜ਼ ਹੋਈ ਸੀ ਯਾਰ, ਜੇ ਹੋਈ ਸੀ, ਜੇ ਉਹ ਇੱਦਾਂ ਦਾ ਸੀ ਤਾਂ ਹੀ ਹੋਈ, ਪਰ ਉਹ ਗਲਤ ਵੀ ਹੋ ਸਕਦੀ, ਕਿਉਂਕਿ ਜਿਹੜਾ ਉਹਨੂੰ ਰੋਕਣ ਵਾਲਾ ਹੋਊਗਾ ਕੋਈ ਉਸ ਟਾਈਮ, ਉਹ ਮੂਹਰੇ ਨਹੀਂ ਆਇਆ ਜਾਂ ਉਹਨੂੰ ਆਉਣ ਨਹੀਂ ਦਿੱਤਾ ਗਿਆ, ਇਤਿਹਾਸ ਬਣ ਗਈ। ਸੋ ਉਵੇਂ ਹੀ ਅੱਜ ਜੋ ਕੁਛ ਚੱਲ ਰਿਹਾ, ਇਹਦੇ ਵਿਰੁੱਧ ਜੇ ਨਹੀਂ ਕੋਈ ਬੋਲੂਗਾ, 50 ਸਾਲ, 20 ਸਾਲ ਬਾਅਦ ਇਹ ਇਤਿਹਾਸ ਬਣ ਜਾਣਾ ਅਤੇ ਸਾਡੇ ਹੀ ਬੱਚਿਆਂ ਨੇ ਸਾਨੂੰ ਸਵਾਲ ਕਰਨੇ ਆ ਵੀ ਜੇ ਇਹ ਗਲਤ ਸੀ ਤਾਂ ਇਹਨਾਂ ਨੂੰ ਰੋਕਣ ਵਾਲਾ ਕੋਈ ਹੈ ਹੀ ਨਹੀਂ ਸੀ। ਸੋ ਉੱਥੇ ਇਹ ਜਿਹੜੀਆਂ ਵੀਰੇ ਉਹਨਾਂ ਦੇ ਵੀਡੀਓ ਨੇ ਕੱਢ ਕੇ, ਹਾਂਜੀ ਭਾਈ ਸੀਗੇ, ਐਜ਼ ਏ ਪ੍ਰੂਫ, ਜੇ ਤੁਹਾਨੂੰ ਨੈੱਟ 'ਤੇ ਆਹ ਗੰਦ ਮਿਲਦਾ ਤਾਂ ਇਹਨਾਂ ਨੂੰ ਰੋਕਣ ਵਾਲੇ ਵੀ ਸੀਗੇ। ਸੋ ਇਹ ਲੈਵਲ ਆ ਉਹਨਾਂ ਦੀ ਸੋਚ ਦਾ, ਕਿਉਂਕਿ ਕਈ ਲੋਕ ਕੀ ਕਹਿੰਦੇ ਨੇ, ਫੇਮ ਲੈਣਾ ਜੀ ਇਹਨਾਂ ਨੇ, ਜਾਂ ਇਹਨਾਂ ਨੂੰ ਕੀ ਹੱਕ ਆ। ਯਾਰ ਸਾਨੂੰ ਹੱਕ ਹੈਗਾ, ਅਸੀਂ ਕਮਿਊਨਿਟੀ ਦੇ ਵੀਰੇ ਹਿੱਸਾ ਵਾਂ। ਠੀਕ ਹੈ ਵੀਰੇ, ਉਹਨਾਂ ਦਾ ਥੋੜ੍ਹਾ ਜਿਹਾ ਤਰੀਕਾ ਵਾਇਲੈਂਟ ਆ, ਮੰਨਦੇ ਹਾਂ, ਪਰ ਉਹ ਤੋਂ ਬਿਨਾਂ ਇਹ ਜਨਤਾ ਸੁਧਰਦੀ ਵੀ ਨਹੀਂ ਵੀਰੇ। ਤੁਸੀਂ ਵੀਰ ਜੀ ਕਹਿ ਕੇ ਕਿਸੇ ਨੂੰ ਕਹੋਗੇ, ਵੀਰ ਜੀ ਤੁਸੀਂ ਲੱਕ ਨਾ ਹਿਲਾਓ, ਵੀਰ ਜੀ ਤੁਸੀਂ ਠੁਮਕਾ ਨਾ ਮਾਰੋ, ਆਹ ਪੱਗ ਬੰਨ੍ਹ ਕੇ ਦੇਖਿਆ ਨਾ ਉਹ ਸਰਦਾਰ, ਉਹਨੂੰ ਜੇ ਤੁਸੀਂ ਕਹੋ ਵੀਰੇ ਯਾਰ ਤੁਸੀਂ ਠੁਮਕਾ ਨਾ ਮਾਰ, ਉਹ ਨਾ ਗਲ ਨੂੰ ਆਇਆ ਦੱਸੀਂ। ਆ ਬਾਈ ਹੁਣੀ ਅੱਗੇ ਟਿਕਾ ਕੇ ਕਰਦੇ ਆ ਨਾ, ਆਉਂਦਾ ਕੋਈ? ਕੋਈ ਨਹੀਂ ਆਉਂਦਾ ਇਹਨਾਂ ਨੂੰ। ਬੱਲੂ ਹੁਣੀ ਦੇਖ ਲੈ, ਦੱਸ ਕੀ ਯਾਰ, ਤੁਸੀਂ ਆਪ ਹੀ ਦੱਸੋ, ਆਪਣੇ ਬੱਚੇ, ਹਾਲੇ ਮੇਰੇ ਕੋਲ ਬੱਚਾ ਨਹੀਂ ਹੈਗਾ, ਠੀਕ ਹੈ, ਪਰ ਮੈਨੂੰ ਇਹ ਸੋਚ ਖਾਂਦੀ ਹੈ ਵੀ ਜਦੋਂ ਮੇਰਾ ਬੱਚਾ ਮੇਰੇ ਜਿੱਡਾ ਹੋ ਗਿਆ ਔਰ ਮੈਨੂੰ ਉਹਨੇ ਪੁੱਛਿਆ ਬਈ ਪਾਪਾ ਯਾਰ ਆਹ ਕੁਛ ਆ ਆਪਣੇ 'ਚ, ਇਹਨਾਂ ਨੂੰ ਕੋਈ ਰੋਕਣ ਵਾਲਾ ਹੈ ਨਹੀਂ ਸੀ, ਜਾਂ ਅਸੀਂ ਸੱਚੀ ਹੀ ਇੱਦਾਂ ਦੇ ਹਾਂ? ਫਿਰ ਉਸ ਟਾਈਮ ਆਹ ਵੀਡੀਓ ਨੇ ਨਾ ਜਿਹੜੀਆਂ ਵੀਰੇ ਉਹਨਾਂ ਦੇ, ਇਟਲੀ ਵਾਲੇ ਵੀਰੇ ਦੀਆਂ, ਫਰੈਸ਼ੀ ਵੀਰੇ ਉਹਨਾਂ ਦੀਆਂ, ਇਹ ਉਸ ਟਾਈਮ ਕੰਮ ਆਉਣੀਆਂ ਨੇ ਵੀ ਨਹੀਂ ਪੁੱਤ, ਆਪਾਂ ਐਵੇਂ ਦੇ ਨਹੀਂ ਸੀਗੇ, ਆਹ ਦੇਖ ਇਹਨਾਂ ਨੂੰ ਰੋਕਣ ਵਾਲੇ ਸੀਗੇ, ਪਰ ਉਸ ਟਾਈਮ ਲੋਕ ਇਹਨਾਂ ਨੂੰ ਹੀ ਗਲਤ ਕਹਿੰਦੇ ਸੀ। ਸੋ ਵੀਰੇ ਨੇ ਜਿਹੜੀ ਰੋਸਟ ਨੂੰ ਛੱਡ ਕੇ ਜਿਹੜੀ ਅੱਜ ਉਹ ਗੱਲ ਸੁਣਾਈ ਨਾ ਕਾਮਾ ਘਾਟਾ ਮਾਰੂ ਵਾਲੀ, ਮੈਂ ਵੀਡੀਓ ਦੇਖੀ ਵੀਰੇ ਦੀ, ਵਾਕਈ ਬਹੁਤ ਦਿਲ ਨੂੰ ਲੱਗੀ। ਕਿਉਂਕਿ ਯਾਰ ਇੱਥੇ ਮੈਂ ਨਾਰਮਲੀ ਅਸੀਂ ਵਿਚਰਦੇ ਹਾਂ ਨਾ ਲੋਕਾਂ ਦੇ ਵਿੱਚ, ਕੋਈ ਬੱਚਾ ਜੋ ਇੱਥੇ ਬੋਰਨ ਹੋਇਆ, ਕੋਈ ਨਹੀਂ ਇਹ ਕਹਿੰਦਾ ਮੈਂ ਇੰਡੀਅਨ ਆ ਜਾਂ ਕੁਛ ਵੀ ਆ। ਸਾਰੇ ਇਹ ਕਹਿੰਦੇ ਆ ਮੈਂ ਬ੍ਰਿਟਿਸ਼ ਹਾਂ, I'm a Canadian, ਇੱਦਾਂ।
ਅਸੀਂ ਉਹ ਹਾਂ, ਅਸੀਂ ਆਪਦੀ ਜੜ੍ਹ ਪੱਟ ਬੈਠੇ। ਪਰਦੇਸੀ ਦਾ ਕੋਈ ਘਰ ਨਹੀਂ ਹੁੰਦਾ। ਅਸੀਂ ਨਾ ਇੱਥੋਂ ਦੇ ਹਾਂ, ਨਾ ਉੱਥੋਂ ਦੇ ਹਾਂ। ਉੱਥੇ ਜਾਓ, 2 ਮਹੀਨੇ ਬਾਅਦ ਲੋਕ ਪੁੱਛਣ ਲੱਗ ਜਾਂਦੇ ਆ, "ਹਾਂ, ਕਿੰਨੀ ਛੁੱਟੀ ਰਹਿ ਗਈ, ਕਿੰਨੀ ਰਹਿ ਗਈ?" ਮੈਨੂੰ ਬਹੁਤ ਖਿਝ ਚੜ੍ਹਦੀ ਮੈਨੂੰ। ਮੈਂ ਹਾਲੇ ਉਤਰੇ ਨੂੰ 2 ਦਿਨ ਹੁੰਦੇ ਆ, ਕਿੰਨੇ ਦਿਨਾਂ ਲਈ ਆਇਆ ਫਿਰ, ਕਿੰਨੀ ਰਹਿ ਗਈ? ਇੱਥੇ ਇਹ ਲੋਕ ਸੋਚਦੇ ਆ ਵੀ ਇਹ ਬਾਹਰੋਂ ਆਏ, ਜਿਵੇਂ ਆਪਣੇ ਪਰਦੇਸੀ ਵੀਰ ਆਪਣੇ ਆਉਂਦੇ ਆ, ਵੀ ਇਹਨਾਂ ਨੇ ਆ ਕੇ ਇੱਥੇ ਤਾਮਝਾਮ ਸੈੱਟ ਕੀਤੇ ਆ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਵਾਕਈ ਮੈਂ ਕੋਸ਼ਿਸ਼ ਕਰੂੰਗਾ ਮੈਂ ਵੀਰੇ ਨਾਲ ਗੱਲ ਕਰਕੇ ਵੀ ਜੋ ਉਹਨਾਂ ਨੇ ਵੀਡੀਓ ਪਾਈ ਆ ਅਤੇ ਉਹਨੂੰ ਮੈਂ ਇੰਗਲਿਸ਼ ਸਬਟਾਈਟਲ ਦੇ ਵਿੱਚ ਥੱਲੇ ਲਿਖ ਕੇ ਨਾ ਉਹ ਵੀਡੀਓ ਰੀਪੋਸਟ ਕਰਨੀ ਆ, ਬਾਈ ਨੂੰ ਪੁੱਛ ਕੇ ਵੀ ਮੈਂ ਕਰ ਸਕਦਾ, ਤਾਂ ਕਿ ਬੱਚਿਆਂ ਨੂੰ ਪਤਾ ਲੱਗੇ। ਕਿਉਂਕਿ ਨਾਰਮਲੀ ਇੱਥੇ ਬੱਚੇ ਇਹ ਕਹਿੰਦੇ ਆ, ਸਾਡੇ ਪੇਰੈਂਟਸ ਸਾਡੇ ਕਰਕੇ ਨਹੀਂ ਆਏ, ਉਹ ਇੱਥੇ ਪੈਸਾ ਲੱਭਣ ਆਏ ਸੀ, ਉਹ ਇੱਥੇ ਰੁਜ਼ਗਾਰ ਲੱਭਣ ਆਏ ਸੀ, ਉਹ ਆਪਦੇ ਕਰਕੇ ਆਏ ਨੇ। ਨਾਰਮਲੀ ਇਹ ਸੁਣਨ ਨੂੰ ਮਿਲਦਾ, ਪਰ ਉਹਨਾਂ ਨੂੰ ਕੀ ਪਤਾ ਸੀ ਕੀ ਕੁਛ ਗਵਾ ਲਿਆ। ਹੁਣ ਜੋ ਅਸੀਂ ਹੈ, ਮੰਨ ਲਓ 90 ਵਾਲੇ ਆ, ਪਿੰਡ ਦੇ ਵਿੱਚ ਅਸੀਂ ਰਹਿ ਜਾਣਾ ਵੀ ਕੋਈ ਹੁੰਦਾ ਸੀ, ਕਿਉਂਕਿ ਸਾਡੇ ਵੱਧ ਤੋਂ ਵੱਧ ਮੈਂ ਆਪਦੇ ਬੱਚੇ ਤੱਕ ਕੰਟਰੋਲ ਕਰ ਲੂੰ, ਮੈਂ ਆਪਦੇ ਪੋਤੇ ਤੱਕ ਕੰਟਰੋਲ ਨਹੀਂ ਕਰ ਸਕਦਾ। ਬੱਚੇ ਤੱਕ ਵੀ ਮੈਂ ਕੰਟਰੋਲ ਤਾਂ ਕਰ ਸਕਦਾ ਜੇ ਉਹਨੂੰ ਇੰਟਰਸਟ ਹੋਊਗਾ। ਜੇ ਉਹ ਨਹੀਂ ਚਾਹੂਗਾ ਵੀ ਉਹ ਯਾਰ ਬੁੜਾ ਐਵੇਂ ਬੋਲੀ ਜਾਂਦਾ, ਛੱਡ ਪਰੇ, ਠੀਕ ਹੈ। ਸੋ ਮੇਰੀਆਂ ਜੜ੍ਹਾਂ ਉੱਥੇ ਪੱਟੀਆਂ ਗਈਆਂ, ਪਰ ਮੈਂ ਇਹ ਕੋਸ਼ਿਸ਼ ਕਰਨੀ ਆ, ਮੈਂ ਕਮ ਸੇ ਕਮ ਆਪਦੇ ਬੱਚੇ ਨੂੰ, ਜੇ ਮਾਲਕ ਨੇ ਜ਼ਿੰਦਗੀ ਦਿੱਤੀ, ਅਗਾਂਹ ਆਪਦੇ ਪੋਤੇ ਨੂੰ ਪਿੰਡ ਦੇ ਨਾਲ ਜੋੜ ਕੇ ਰੱਖਣ ਦੀ ਕੋਸ਼ਿਸ਼ ਕਰਨੀ ਆ। ਵੈਸੇ ਮੈਂ ਹੁਣ ਇੱਥੇ ਆ ਕੇ ਦੇਖਿਆ ਵੀ ਇਹ ਦਿਖਾਵਾ ਵਾ, ਪਰ ਅਸੀਂ ਫਸ ਚੁੱਕੇ ਹਾਂ। ਬਹੁਤ ਲੋਕ ਇਹ ਕਹਿੰਦੇ ਆ ਨਾ ਵੀ ਯਾਰ ਲੈ ਜੇ ਇੰਨੀ ਤੰਗ ਹੁੰਦਾ ਪਿੰਡ ਚਲੇ ਜਾਓ, ਜੇ ਹੋ ਜਾਓ, ਉਹ ਹੋ ਜਾਓ। ਵੀਰੇ, ਅਸੀਂ ਫਸ ਚੁੱਕੇ ਹਾਂ। ਪਿੰਡ ਗਿਆਂ ਨੂੰ ਪਿੰਡ ਵਾਲੇ ਜਿਉਣ ਨਹੀਂ ਦਿੰਦੇ। ਘਰ ਦੇ ਔਖੇ ਔਖੇ ਦੇਖਣ ਲੱਗ ਜਾਂਦੇ ਆ 2 ਮਹੀਨਿਆਂ ਬਾਅਦ। ਹੰਢਾਈਆਂ ਨੇ ਵੀਰੇ ਗੱਲਾਂ, ਇਹ ਸੱਚੀਆਂ ਨੇ, ਹੰਢਾਈਆਂ ਨੇ, ਠੀਕ ਹੈ। ਸੋ ਮੈਂ ਤਾਂ ਯਾਰ ਸਿੱਧੀ ਇੱਕ ਗੱਲ ਤੁਹਾਨੂੰ ਕਹਿਣਾ, ਜੇ ਤੁਸੀਂ ਕਿਸੇ ਆਪਦੇ ਰਿਸ਼ਤੇਦਾਰ ਨਾਲ ਦੁਸ਼ਮਣੀ ਕੱਢਣੀ ਆ ਨਾ, ਉਹਨੂੰ ਬਾਹਰ ਭੇਜ ਦਿਓ। That's all. ਬਲੀ ਦਾ ਬੱਕਰਾ ਉਹ, ਨਾ ਘਰ ਦਾ, ਨਾ ਘਾਟ ਦਾ, ਨਾ ਅਸੀਂ ਪਿੰਡ ਜਾਣ ਜੋਗੇ ਹਾਂ, ਨਾ ਅਸੀਂ ਇੱਥੇ ਰਹਿਣ ਜੋਗੇ ਹਾਂ, ਕਿਉਂਕਿ ਜਿਹੜੀ ਸਾਡੀ ਹੋਂਦ ਹੈ, ਉਹ ਜੋ ਮੈਂ ਸੋਚ ਰਿਹਾ, ਜੇ ਮੇਰੀ ਔਲਾਦ ਅਗਾਂਹ ਮੈਨੂੰ ਸੁਣੂਗੀ ਤਾਂ ਮੇਬੀ ਮੈਂ ਉਹਨੂੰ ਜੋੜ ਕੇ ਰੱਖ ਸਕਦਾ। ਔਰ ਅੱਗੇ ਜਿਹੜਾ ਮੇਰਾ ਪੋਤਾ ਹੋਊਗਾ, ਉਹਨੂੰ ਜਾਂ ਮੇਰੇ ਓਨੇ ਸਾਹ ਨਹੀਂ ਹੋਣੇ, ਜਾਂ ਮੇਬੀ ਇੱਥੇ ਵੀ ਕਲਚਰ ਚੇਂਜ ਹੋ ਜਾਣਾ, ਪਿੰਡਾਂ 'ਚ ਵੀ ਕਲਚਰ ਚੇਂਜ ਹੋ ਜਾਣਾ, ਪਿੰਡਾਂ ਦੇ ਵਿੱਚ ਤਾਂ ਹੁਣ ਹੀ ਬਹੁਤ ਕੁਛ ਚੇਂਜ ਹੋ ਗਿਆ। ਸੋ ਇਹ ਗੱਲਾਂ ਦੱਸਣੀਆਂ ਬਹੁਤ ਜ਼ਰੂਰੀ ਨੇ। ਵੀਡੀਓ ਲੰਮੀ ਹੋ ਗਈ, ਅਗਲੀ ਵੀਡੀਓ ਮੈਂ ਬਣਾਉਣਾ ਇੱਕ ਹੋਰ।